ਪਿਤੇ ਕੂ ਦਿਨਾਂ ਤੋਂ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਪਿੰਡ ਖੁਸਰ ਦੇ ਇੱਕ ਵਿਅਕਤੀ ਦੇ ਚਿੱਟਾ ਪੀਣ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਪਿੰਡ ਖੁਸਰ ਦੇ ਆਮ ਆਦਮੀ ਪਾਰਟੀ ਸਰਪੰਚ ਵੱਲੋਂ ਭੰਡਿਆ ਜਾ ਰਿਹਾ ਸੀ ਅਤੇ ਅੱਜ ਉਸ ਵਿਅਕਤੀ ਵੱਲੋਂ ਮੀਡੀਆ ਸਾਹਮਣੇ ਆ ਕੇ ਆਪਣਾ ਪੱਖ ਰੱਖਿਆ ਗਿਆ ਇਸ ਦੰਦੀ ਪੱਤਰਕਾਰ ਨੂੰ ਦੇਖਣ ਕੇ ਦੱਸਿਆ ਪਿੰਡ ਖੁਸਰ ਦੇ ਗੁਰਪ੍ਰੀਤ ਸਿੰਘ ਜੋ ਕਿ ਬਤੌਰ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੇ ਅਹੁਦੇ ਤੇ ਪਟਿਆਲਾ ਵਿਖੇ ਦਿਨਾਨਤ ਹੈ ਉਸ ਨੇ ਕਿਹਾ ਕਿ ਇਹ ਵੀਡੀਓ ਝੂਠ ਹੈ ਅਦਰਸ ਨੇ ਕਿਹਾ ਕਿ ਇਹ ਕਿਸੇ ਨੇ ਆਰਟੀਫੀਸ਼ੀਅਲ ਜਨਰੀ ਨਾਲ ਉਸਦੇ ਨਾਲ ਉਹਨਾਂ ਦੇ ਅਸਮਾਨਤਾ ਦਾ ਉਹਨਾਂ ਦੇ ਲਈ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ ਉਧਰ ਇਸ ਬੰਦ ਜਾਣਕਰੰ ਦੇ ਪਿੰਡ ਦੀ ਸਰਪੰਚ ਜੀ ਵੀ ਰਾਜੀਤਪੁਰ ਨੇ ਦੱਸਿਆ ਕਿ ਉਹ ਆਮ ਆਦਮੀ ਪਾਰਟੀ ਦੇ ਨਿਸ਼ਾਨ ਨਿਰਦੇਸ਼ਾਂ ਦੇ ਪਿੰਡ ਦੇ ਵਿੱਚ ਬਿਨਾਂ ਪੇਂਡ ਭਾ ਵਿਕਾਸ ਕਾਰਜ ਕਰਵਾ ਰਹੇ ਹਨ ਜਿਸ ਨੂੰ ਲੈ ਕੇ ਵਿਰੋਧੀ ਵਿਰੋਧੀ ਵਿਖਾਏ ਹੋਇਆ ਨਾ ਤੇ ਸਾਡੇ ਖਲਾਫ ਇਹੋ ਜਿਹੀਆਂ ਫੇਕ ਵੀਡੀਓ ਪਾ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਮੌਕੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਪੰਜਾਬ ਪੁਲੀਸ ਦੇ ਕੋਲ ਅਧਿਕਾਰੋਂ ਮੰਗ ਕੀਤੀ ਹੈ ਕਿ ਇਸ ਵੀਡੀਓ ਦੇ ਬਕਤ ਜਾਂਚ ਕਰਕੇ ਵੀਡੀਓ ਬਣਾਉਣ ਵਾਲੇ ਜਰਾਬੀ ਅੰਤਰ ਦੇ ਖਿਲਾ ਮੇਰਾ ਨਾਮ ਰਾਜਪੀਰ ਕੌਰ ਹੈ ਤੇ ਮੈਂ ਪਿੰਡ ਖੂਸਰ ਦੀ ਮੌਜੂਦਾ ਸਰਪੰਚਾਂ ਜੋ ਮੈਂ ਆਪਣੇ ਪਿੰਡ ਵਿੱਚ ਕੰਮ ਕਰਵਾ ਰਹੀ ਹਾਂ ਤੇ ਇਹ ਜਿਹੜੀ ਆ ਵੀਡੀਓ ਸਾਡੇ ਬਾਰੇ ਪਾਈ ਗਈ ਹੈ ਇਹ ਬਿਲਕੁਲ ਫੇਕ ਹੈ ਤੇ ਇਹ ਜਿਹੜੀ ਵੀਡੀਓ ਆ ਜਿਹੜੀ ਪੰਜਾਬ ਸਰਕਾਰ ਨੇ ਜੁਧ ਛੇੜਿਆ ਨਸ਼ਿਆਂ ਵਿਰੁੱਧ ਇਹ ਨੂੰ ਢਾਲਾਉਣ ਵਾਸਤੇ ਤੇ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਨੂੰ ਢਾਲਾਉਣ ਵਾਸਤੇ ਇਹ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਆ ਮੇਰੇ ਹਸਬੰਡ ਗੁਰਪ੍ਰੀਤ ਸਿੰਘ ਇਹ ਪੰਜਾਬ ਪੁਲਿਸ ਵਿੱਚ ਕੰਮ ਜੌਬ ਕਰਦੇ ਨੇ ਇਹਨਾਂ ਨੇ ਕਈ ਮਲਜਮਾ ਅਜਿਹੇ ਮਲਜਮਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਐਨਡੀਪੀਐਸ ਦੇ ਪਰਚੇ ਦਿੱਤੇ ਹੋਏ ਆ ਜਿਸ ਦੇ ਤਹਿਤ ਕੋਈ ਵੀ ਆਪਣੀ ਨਿੱਜੀ ਰੰਜਿਸ਼ ਕੱਢਣ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਈ ਹੈ ਤੇ ਵਾਇਰਲ ਕੀਤੀ ਹੋਈ ਆ ਜੋ ਕਿ ਬਿਲਕੁਲ ਫੇਕ ਹੈ ਤੁਹਾਡੀ ਵੀਡੀਓ ਵਾਇਰਲ ਹੋਈ ਹੈ ਤੇ ਇਹਨਾਂ ਦੇ ਡਿਪਾਰਟਮੈਂਟ ਵਿੱਚ ਐਸਐਸਪੀ ਸਾਹਿਬ ਨੂੰ ਬਟਾਲਾ ਨੂੰ ਪਤਾ ਲੱਗਾ ਉਹਨਾਂ ਨੇ ਮੌਕੇ ਤੇ ਹੀ ਇਹਨਾਂ ਦਾ ਡਾਕ ਟੈਸਟ ਕਰਵਾਇਆ ਤੇ ਜਿਹਦੇ ਵਿੱਚ ਇਹਨਾਂ ਦੀ ਰਿਪੋਰਟ ਨੈਗੇਟਿਵ ਆਈ ਹੈ ਜੋ ਕਿ ਅਸੀਂ ਆਪਣੇ ਡਿਪਾਰਟਮੈਂਟ ਕੋਲੋਂ ਤੇ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਸ ਵੀਡੀਓ ਦੀ ਨਿਰਪੱਖ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫ ਹੋਇਆ ਜਾਵੇ ਮੇਰਾ ਨਾਮ ਗੁਰਪ੍ਰੀਤ ਸਿੰਘ ਪੁੱਤਰ ਸardar ਲੇਟ ਹਰਬੰਸ ਸਿੰਘ ਪਿੰਡ ਖੂਸ ਟਾਲੀ ਮੇਰੇ ਪਿਤਾ ਜੀ ਸਰਦਾਰ ਹਰਬੰਸ ਸਿੰਘ ਆਤਵਾ ਦਰਨ ਉਹਨਾਂ ਪਿੰਡ ਰਤਾ ਵਿਦਾਲਿਕ ਮੁਕਾਬਲੇ ਚ ਆਪਣੇ ਜਾਣ ਦਿੱਤੀ ਸੀ ਜਿਹਦੇ ਕਰਕੇ ਅੱਜ ਪੰਜਾਬ ਅਮਰ ਸ਼ਾਂਤੀ ਨਾਲ ਜੀ ਰਿਹਾ ਵਾ ਅੱਛਾ ਭਾਜੀ ਕੱਲ ਦੀ ਨਾ ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਉਂ ਇੱਕ ਚਿੱਟਾ ਪੈਂਦੇ ਦੇ ਆ ਰਿਹਾ ਤੇ ਉਹਦੇ ਵਿੱਚ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਬਡਮੂਲਾ ਯੋਗਦਾਨ ਪਾਉਂਦਾ ਹੈ ਇਹ ਕਿੰਨੀ ਕੀ ਸੱਚਾਈ ਹੈ ਜੀ ਜਿਸ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਿੰਡ ਖੂਸਰ ਦਾ ਸਰਪੰਚ ਨਹੀਂ ਔਰ ਉਹਦੇ ਤੇ ਹੈਡਿੰਗ ਹੀ ਲਿਖਿਆ ਆਇਆ ਹੈ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਯੁੱਧ ਨਸ਼ਿਆਂ ਵਿਰੋਧੀ ਯੋਗਦਾਨ ਪਾਉਂਦਾ ਹੋਇਆ ਜਿਸ ਤੋਂ ਜੋ ਮੈਨੂੰ ਸਮਝ ਆਈਏ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੇ ਇੱਕ ਸਕੀਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਜਿਸ ਦੇ ਤਹਿਤ ਹਰ ਸਮਗਲਰ ਦੇ ਖਿਲਾਫ ਵੱਦ ਵੱਦ ਕਾਰਵਾਈ ਹੋ ਰਹੀ ਆ ਉਹਨੂੰ ਡੀਫੇਮ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੀਫੇਮ ਕਰਨ ਵਾਸਤੇ ਇੱਕ ਗਲਤ ਲੋਗੋ ਲਾ ਕੇ ਕਿ ਉਹਦਾ ਸਰਪੰਚ ਨਸ਼ਾ ਕਰ ਰਿਹਾ ਵਾ ਇਹ ਵੀਡੀਓ ਵਾਇਰਲ ਕੀਤੀ ਆ ਜਦ ਕਿ ਮੈਂ ਇੱਕ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਭਰਤੀ ਆਇਆ ਸੀ ਤਾਂ ਆਪਣੀ ਮਿਹਨਤ ਨਾਲ ਐਸੇ ਦੇ ਅਹੁਦੇ ਤੇ ਪਹੁੰਚੇ ਆ ਅਸੀਂ ਵੀ ਕਈ ਸਮਗਲਰਾਂ ਨੂੰ ਫੜ ਫੜ ਕੇ ਜੇਲ੍ਹ ਦੇ ਪਿੱਛੇ ਸੁਟਿਆ ਵਾ ਹੁਣ ਇਸ ਦੇ ਮਗਰ ਕਿਸੇ ਸਮਗਲਰ ਦਾ ਹੱਥ ਆ ਕਿ ਹਰਾ ਨਿਤਿਕ ਪਾਰਟੀ ਦਾ ਹੱਥ ਹੈ ਇਹਦੇ ਬਾਰੇ ਮੈਨੂੰ ਨਹੀਂ ਜਾਂਚ ਫਿਰ ਇਸ ਦੇ ਸਬੰਧ ਦੇ ਵਿੱਚ ਮੈਂ ਇੱਕ ਕੰਪਲੇਂਟ ਤਿਆਰ ਕੀਤੀ ਹੈ ਜੋ ਕਿ ਮੈਂ ਜਲਦੀ ਆਪਣੇ ਸਾਈਬਰ ਸੈਲੂ ਦਵਾਂਗਾ ਔਰ ਇੱਕ ਨੇ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਵਾਇਰਲ ਕੀਤੀ ਹੈ ਇੱਕ ਫਟੇਗੜ ਦੇ ਗਰੁੱਪ ਦੇ ਵਿੱਚ ਪਾਈ ਉਹਨੂੰ ਮੈਂ ਜਲਦੀ ਲੀਗਲ ਨੋਟਿਸ ਭੇਜਣ ਜਾ ਰਿਹਾ ਹਾਂ ਉਸ ਤੋਂ ਬਾਅਦ ਜੋ ਵੀ ਤੱਤ ਸਾਹਮਣੇ ਆਉਣਗੇ ਤੁਹਾਡੇ ਸਾਹਮਣੇ ਪੇਸ਼ ਕਰਨਾ ਵੈਸੇ ਉਹ ਵੀਡੀਓ ਧਾਰੀ ਹੈ ਕਿ ਕੀ ਗੱਲ ਨਹੀਂ ਬਿਲਕੁਲ ਨਹੀਂ ਵੀਡੀਓ ਮੇਰੀ ਮੈਂ ਆਪ ਜੀ ਨੂੰ ਧੰਚ ਲਿਆਉਣਾ ਚਾਹੁੰਦਾ ਹਾਂ ਆਪ ਜੀ ਨੇ ਵੀਡੀਓ ਕੱਲ ਪਰਸੋਂ ਦੀ ਵੇਖੀ ਹੈ ਪ੍ਰੰਤੂ ਪਿਛਲੇ 2024 ਦੇ ਵਿੱਚ ਮੇਰੇ ਖਿਲਾਫ ਨਾ ਇੱਕ ਗਲਤ ਕ੍ਰਾਸ ਕੇਸ ਦਰਜ ਕੀਤਾ ਸੀ ਉਸ ਵਕਤ ਇੱਕ ਬੰਦੇ ਨੇ ਪਤਾ ਨਹੀਂ ਪੰਜਾਬ ਪੁਲਿਸ ਦੇ ਐਸਆਈ ਸਮੈਕ ਪੀਰਿਆ ਵਾ ਉਸ ਤੋਂ 2023 ਦੇ ਵਿੱਚ ਕੁਝ ਬੰਦੇ ਨੇ ਜਿਨ੍ਹਾਂ ਰਾਹੀਂ ਮੇਰੇ ਕੋਲ ਪੈਸੇ ਦੀ ਡਿਮਾਂਡ ਕੀਤੀ ਗਈ ਔਰ ਜਦੋਂ ਇਹ ਕਨਵੈਸਟੀਗੇਸ਼ਨ ਸ਼ੁਰੂ ਹੋ ਗਈ ਉਹਨਾਂ ਦਾ ਮੈਂ ਨਾਂ ਵੀ ਦੱਸਦਾ ਹਾਂ ਕਿ ਹੁਣ ਅਜੇ ਮੈਂ ਉਹਨਾਂ ਦਾ ਨਾਂ ਜਨਤਕ ਨਹੀਂ ਕਰਨਾ ਚਾਹੁੰਦਾ ਔਰ ਇਹ ਆਪ ਜੀ ਨੂੰ ਕਹਿਣਾ ਚਾਹੁੰਦਾ ਇਹ ਵੀਡੀਓ ਮੇਰੀ ਨਹੀਂ ਜਾਂ AI ਦੀ ਟੈਕਨੀਕ ਨਾਲ ਬਣੀ ਆ ਔਰ ਜੋ ਖਾਸ ਕਰਕੇ ਜੋ ਪਰਣਾ ਬੰਨਾ ਹੈ ਮੇਰਾ ਪਰਣਾ ਬੰਨਣ ਦਾ ਸਟਾਈਲ ਨਹੀਂ ਹੈ ਜਾਂ ਕੋ ਮੇਰੇ ਵਰਗਾ ਵਿਅਕਤੀ ਹੈ ਇਹ ਤਾਂ ਡਿਪਾਰਟਮੈਂਟ ਦਾ ਵਿਸ਼ਾ ਵਾ ਵੀ ਉਹਨਾਂ ਕੀ ਜਾਂਚ ਕਰਨੀ ਜੋ ਵੀ ਵਿਖਣਗੇ ਆਪਾਂ ਨੂੰ ਮਨਜ਼ੂਰ ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵਿਰੋਧੀ ਆਪਾਂ ਬਿਲਕੁਲ ਮੈਂ ਖੈਰ ਇਸ ਮਾਮਲੇ ਤੇ ਗਲਤ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਂ ਪੁਲਿਸ ਕਰਮਚਾਰੀ ਹਾਂ ਪਰ ਇਹ ਵੀ ਮੇਰਾ ਪਰਿਵਾਰ ਇੱਕ ਪਾਰਟੀ ਨਾਲ ਸੰਬੰਧ ਰੱਖਦਾ ਵਾ ਮੇਰੀ ਵਾਈਫ ਸਰਪੰਚ ਆ ਰਾਜਵੀਕਰਨ ਦਾਵਾ ਐਮਏ ਬੀੜ ਜਿਨਨੇ ਕਿ ਹੁਣ ਤੱਕ ਆ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾੜ ਦਾ ਰਸਤਾ ਜੋ ਕਿ 70 ਸਾਲਾਂ ਤੋਂ ਸਾਡੇ ਪਿੰਡ ਚ ਨਹੀਂ ਬਣਿਆ ਗਲੀਆਂ ਬਣਾਈਆਂ ਉਹਨੇ ਪਿੰਡ ਦੇ ਵਿੱਚ ਜੋ ਵੀ ਗਵਰਨਮੈਂਟ ਦੀ ਸਕੀਮ ਆਉਂਦੀ ਉਹਨੇ ਹਰ ਚੀਜ਼ ਆਪਣੇ ਪਹਿਲ ਦੇ ਆਧਾਰ ਤੇ ਹੋ ਕੇ ਆਪਣੇ ਪਿੰਡ ਦੇ ਲੋਕਾਂ ਨੂੰ ਦੇਣੀ ਚਾਹੀਏ। ਪਰ ਉਸ ਚੜਤ ਤੋਂ ਹੀ ਔਖੇ ਹੋ ਕੇ ਜੋ ਕੁਝ ਸਮਾਗਲ ਟਾਈਪ ਲੋਕ, ਕੁਝ ਪੋਲਿਟੀਕਲ ਲੋਕ ਉਹਨਾਂ ਨੇ ਇਹ ਗਲਤ ਲੋਗੋ ਲਾ ਕੇ ਮੈਨੂੰ ਪੰਜਾਬ ਸਰਕਾਰ ਨੂੰ ਤੇ ਆਮ ਆਦਮੀ ਦੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਜਿਸ ਕਰਕੇ ਸਾਡੇ ਤੇ ਇਸ ਚੀਜ਼ ਦਾ ਤਣਾਅ ਵੀ ਹੈਗਾ। ਇਹਦੇ ਸਬੰਧੇ ਤੁਸੀਂ ਆਪਣੇ ਸਾਈਬਰ ਸੈਲਨ ਕੋਮਪਲੇਨਟ ਕੀਤੀ। ਹਾਂਜੀ ਮੈਂ ਕੰਪਲੀਟ ਤਿਆਰ ਕੀਤੀ ਹੈ ਜੇ ਮੈਂ ਜਲਦੀ ਦੇ ਰਿਹਾ ਵਾਂ। ਮੈਂ ਲੀਗਲ ਲੋਟਸ ਵੀ ਕੁਝ ਬੰਦਿਆਂ ਨੂੰ ਦੇ ਰਿਹਾ ਵਾਂ। ਇਹ ਪਰ ਪੰਜਾਬੀ ਟੀਵੀ ਦੇ ਲਈ ਬਟਾਰਾ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ